ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਜਿਹੜਾ ਤੁਸੀਂ ਦੇਖ ਰਹੇ ਹੋ ਬਡਵਾਲ ਇਲੈਕਟ੍ਰੀਕਲ, ਇਹ ਬਹੁਤ ਪੁਰਾਣੀ ਦੁਕਾਨ ਹੈ ਔਰ ਬਹੁਤ ਹੀ ਮਸ਼ਹੂਰ ਦੁਕਾਨ ਹੈ, ਜਿਹੜੇ ਕਿ ਕਾਫੀ ਅਰਸੇ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ। ਜਿਵੇਂ ਕਿ ਇਲੈਕਟ੍ਰੀਕਲ ਦਾ ਸਮਾਨ, ਬਿਜਲੀ ਦਾ ਜਿਹੜਾ ਸਮਾਨ ਹੈ, ਜੇ ਕਿਤੇ ਰਿਪੇਅਰ ਕਰਾਉਣਾ ਹੋਵੇ, ਸਭ ਤੋਂ ਜਿਹੜਾ ਪਹਿਲਾ ਨਾਮ ਆਉਂਦਾ ਬਡਵਾਲ ਇਲੈਕਟ੍ਰੀਕਲ ਦਾ। ਅੱਜ ਉਸ ਅ, ਬ- ਬਡਵਾਲ ਇਲੈਕਟ੍ਰੀਕਲ ਤੇ ਇੱਕ ਬੜਾ ਹੀ ਮੰਦਭਾਗੀ ਜਿਹੜੀ ਖਬਰ ਸੁਣਨੇ ਨੂੰ ਆਈ ਹੈ। ਅ, ਤਾਂ ਆਪਾਂ ਦਿਖਾਈਏ ਅ, ਕੈਮਰੇ ਦੇ ਰਾਹੀਂ, ਜੇ ਤੁਸੀਂ ਦੇਖ ਸਕਦੇ ਹੋ ਜਿਹੜਾ ਤਾਲਾ ਜਿਹੜਾ ਟੁੱਟਿਆ ਹੋਇਆ, ਉਹ ਕਿੱਡੀ ਮੋਟੀ ਜਿਹੜੀ ਸ਼ਟਰ ਦੀ ਅ, ਚਾਦਰ ਹੈਗੀ ਆ, ਉਹ ਵੀ ਮੋੜੀ ਹੋਈ ਆ। ਔਰ ਉਸ ਤੋਂ ਇਲਾਵਾ ਜੇ ਦੇਖਿਆ ਜਾਂਦਾ ਹੈ ਤਾਂ ਟਾਇਲ ਆ ਜਿਹੜੀ ਆ ਤੋੜੀ ਜਾਂਦੀ ਆ ਤੇ ਉਸ ਦੇ ਵਿੱਚ ਤੇ ਸੈਂਟਰ ਲੋਕ ਸੀ, ਉਹਦੇ ਨਾਲ ਉਹਨੂੰ ਵੀ ਨੁਕਸਾਨ ਪਹੁੰਚਾਉਣ ਵਾਸਤੇ ਕਾਫੀ ਜਿਹੜੀ ਆ ਮਦਦ ਕੀਤੀ ਗਈ।
ਸੈਂਟਰ ਲੋਕ
ਸਾਡੇ ਵਿੱਚ ਮੌਜੂਦ ਆ ਬਲਵਾੜ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ? ਜਦੋਂ ਤੁਸੀਂ ਆਉਂਦੇ ਆ ਤਾਂ ਕੀ ਦੇਖਦੇ ਹੋ?
ਮੈਂ ਰਾਤੀ ਅੱਠ ਵਜੇ ਗਿਆ ਇੱਥੋਂ, ਆਪਣਾ ਮੁੰਡਾ ਗਿਆ ਨੌ ਵਜੇ। ਜਦੋਂ ਮੈਂ ਸਵੇਰੇ ਛੇ ਵਜੇ ਦੁਕਾਨ 'ਤੇ ਪਹੁੰਚਿਆ ਤਾਂ ਮੈਂ ਦੇਖਿਆ ਵੀ ਇਹ ਕਚਰਾ ਜਿਹਾ, ਸੀਮਿੰਟ ਜਿਹਾ, ਮੈਂ ਕਿਹਾ ਜੀ ਛੱਤ 'ਤੇ ਗਿਰਿਆ। ਮੈਂ ਉੱਪਰ ਨਿਗਾਹ ਮਾਰਨ ਲੱਗਿਆ, ਉੱਪਰ ਦੇਖਿਆ ਸਾਫ਼। ਜਦ ਮੇਰੀ ਨਿਗਾਹ ਪਈ, ਮੈਂ ਉਸ ਟਾਈਮ ਘਬਰਾ ਗਿਆ, ਮੈਂ ਘਬਰਾ ਗਿਆ। ਫਿਰ ਮੈਂ ਦੂਜੇ ਪਾਸੇ ਤਾਲੇ ਨੂੰ ਦੇਖਿਆ, ਉਹ ਲੱਗਿਆ ਹੋਇਆ ਸੀਗਾ। ਫਿਰ ਮੈਨੂੰ ਥੋੜ੍ਹਾ ਹੌਸਲਾ ਹੋ ਗਿਆ ਵੀ ਠੀਕ ਆ। ਫਿਰ ਮੈਂ ਫਟਾਫਟ ਤਾਲਾ ਖੋਲ੍ਹਿਆ ਵੀ ਸ਼ਾਇਦ ਪਿੱਛੋਂ ਨਾ ਪਾੜ ਲਾਈ ਹੋਵੇ। ਪਿੱਛੋਂ ਪਾੜ ਨਹੀਂ ਲੱਗੀ ਸੀਗੀ, ਸਮਾਨ ਦਾ ਬਚਾਅ ਹੋ ਗਿਆ। ਲੇਕਿਨ ਕਿੰਨੇ ਵਜੇ ਇਹ ਹੋਇਆ ਵਾਕਿਆ, ਇਹ ਨਹੀਂ ਪਤਾ ਹੈਗਾ ਜੀ। ਹਾਂ,
ਤੇ ਕੋਈ ਜ- ਮਤਲਬ ਨੁਕਸਾਨ ਹੋਣ ਤੋਂ ਜਿਹੜਾ ਆਪਣਾ ਬਚਾਅ ਹੋ ਗਿਆ।
ਨੁਕਸਾਨ ਹੋਣ ਤੋਂ ਬਹੁਤ ਬਚਾਅ ਹੋ ਗਿਆ, ਬਹੁਤ ਬਚਾਅ ਹੋ ਗਿਆ ਜੀ।
ਤੇ ਕ- ਕ- ਜੇ ਜੇ- ਜੇ ਚਾਦਰ ਆਪਾਂ ਗੱਲ ਕਰੀਏ, ਜੇ ਚਾਦਰ ਵਧੀਆ ਨਾ ਹੁੰਦਾ, ਜੇ ਸੈਂਟਰ ਲੌਕ ਨਾ ਹੁੰਦਾ ਤਾਂ ਅ, ਆਪਣਾ ਨੁਕਸਾਨ ਜਿਹੜਾ ਕਾਫੀ ਹੋ
ਬਹੁਤ ਨੁਕਸਾਨ ਹੋਣ ਦਾ, ਕਾਫੀ ਨੁਕਸਾਨ, ਆਪਣਾ ਸਾਰਾ ਸਮਾਨ ਚੱਕ ਲੈਣਾ ਉਹਨਾਂ ਗੱਡੀ 'ਚ ਚੱਕ ਲੈਣ ਦਾ। ਲੇਕਿਨ ਮਜ਼ਬੂਤੀ ਕਰਕੇ, ਲੋਕ ਮਜ਼ਬੂਤੀ ਕਰਕੇ ਉਹ ਜ਼ੋਰ ਉਹਨਾਂ ਬਹੁਤ ਲਾਇਆ। ਹਾਂ, ਵੱਢ ਗਏ, ਆਰੀ ਨਾਲ ਵੱਢਿਆ, ਕਾਹਦੇ ਨਾਲ ਵੱਢਿਆ, ਵੱਢਿਆ ਵੀ ਹੈਗਾ। ਜ਼ੋਰ ਉਹਨਾਂ ਬਹੁਤ ਲਾਇਆ, ਲੇਕਿਨ ਟੁੱਟਿਆ ਨਹੀਂ ਹੈਗਾ।
ਤੇ ਸਰਕਾਰ ਵੱਲੋਂ ਅ, ਕਿਹਾ ਜਾਂਦਾ ਵੀ ਜਿਹੜੀ ਸਾਰੀਆਂ ਤੁਸੀਂ ਲਾਈਟਾਂ ਬੰਦ ਕਰ ਦਿਓ, ਕੈਮਰੇ ਬੰਦ ਕਰ ਦਿਓ, ਕਿਤੇ ਨਾ ਕਿਤੇ ਜਿਹੜਾ ਚੋਰ ਹੈ ਉਸ ਚੀਜ਼ ਦਾ ਜਿਹੜਾ ਫਾਇਦਾ ਉਠਾ ਰਹੇ ਨੇ। ਤੇ ਅੱਜ ਜਿਹੜੀ ਇਹ ਬੜੀ ਹੀ ਮੰਦਭਾਗੀ ਜਿਹੜੀ ਖਬਰ ਹੈ ਉਹ ਦੇਖਣ ਨੂੰ ਮਿਲੀ ਹੈ। ਜੇ ਕਿਤੇ ਸ਼ਟਰ ਮਜ਼ਬੂਤ ਨਾ ਹੁੰਦਾ, ਜੇ ਸੈਂਟਰ ਲੋਕ ਨਾ ਹੁੰਦਾ, ਜੇ ਕਾਫੀ ਮਜ਼ਬੂਤੀ ਦੇ ਨਾਲ ਜੇ ਸ਼ਟਰ ਨਾ ਲਾਇਆ ਹੁੰਦਾ, ਤਾਂ ਤੁਸੀਂ ਦੇਖੋ ਵੀ ਇਹ ਇੱਕ ਬਹੁਤ ਪੁਰਾਣੀ ਦੁਕਾਨ ਹੈ ਔਰ ਬਹੁਤ ਮਸ਼ਹੂਰ ਜਿਹੜੀ ਦੁਕਾਨ ਹੈ। ਜੇ ਆਪਾਂ ਅ, ਮੈਂ ਪਹਿਲਾਂ ਹੀ ਦੁਹਰਾਇਆ ਵੀ ਜੇ ਕਿਤੇ ਗੱਡੀ ਦੀ ਜਾਂ ਅ, ਕਿਸੇ ਵੀ ਚੀਜ਼ ਦੀ ਰਿਪੇਅਰ ਕਰਾਉਣੀ ਹੋਵੇ, ਬਿਜਲੀ ਦੇ ਸਮਾਨ ਦੀ ਰਿਪੇਅਰ ਕਰਾਉਣੀ ਹੋਵੇ, ਸਭ ਤੋਂ ਪਹਿਲਾਂ ਬਡਵਾਲ ਇਲੈਕਟ੍ਰੀਕਲ ਦਾ ਜਿਹੜਾ ਨਾਮ ਆਉਂਦਾ ਸੀ। ਤੇ ਪਹਿਲਾਂ ਇਹ ਦੁਕਾਨ ਦੂਜੀ ਸਾਈਡ ਹੁੰਦੀ ਸੀ, ਪਰ ਹੁਣ ਸ਼ਿਫਟ ਹੋ ਕੇ ਜਿਹੜੀ ਬੈਰੀਅਲ ਦੇ ਉੱਤੇ ਜਿਹੜੀ ਪਹੁੰਚ ਚੁੱਕੀ ਹੈ, ਜਿਹੜਾ ਅਨੰਦਪੁਰ ਸਾਹਿਬ ਤੋਂ ਜੇ ਰੋਪੜ ਨੂੰ ਜਿਹੜਾ ਜਾਂਦਾ ਹੈ ਤੇ ਹੀਰੋ ਹੋਂਡਾ ਦੀ ਏਜੰਸੀ ਦੇ ਬਿਲਕੁਲ ਨਾਲ ਹੈਗੀ ਆ। ਇਹ ਬੜੀ ਹੀ ਮੰਦਭਾਗੀ ਖਬਰ ਹੈ ਤੇ ਅਸੀਂ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦੇ ਜਿਹੜੇ ਦੁਕਾਨਦਾਰ ਭਰਾ ਏ, ਤੇ ਤੁਸੀਂ ਆਪਣੀ ਸੇਫਟੀ ਵਾਸਤੇ ਵਧੀਆ ਤੋਂ ਵਧੀਆ ਜਿਹੜਾ ਸਮਾਨ ਲਾਇਆ ਜਾਵੇ। ਤੇ ਸਰ, ਕਿਵੇਂ ਦੇਖ ਰਹੇ ਹੋ, ਜੇ ਅ, ਵਾਰਦਾਤ ਜੇ ਹੁੰਦੀ ਹੈ ਤਾਂ ਕਾਫੀ ਨੁਕਸਾਨ ਹੋ ਜਾਣਾ, ਇਹ ਜਿਹੜੇ ਹੋਰ ਦੁਕਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਲਾਗ ਪਾਸ ਦੇ ਸਾਰੇ ਭਾਈਆਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਚੌਂਕੀਦਾਰ ਰੱਖੀਏ, ਇਹ ਸਾਡਾ ਹੀ ਫਾਇਦਾ ਇਹ 'ਚ। ਚੌਂਕੀਦਾਰ ਕੋਈ ਸੌ ਦੋ ਸੌ ਰੁਪਏ ਮਹੀਨੇ ਦੇ ਲੈ ਲੂਗਾ ਆਪਾਂ ਦੇ ਇੱਕ ਬੰਦੇ ਕੋਲੋਂ, ਕੋਈ ਖਾਸ ਗੱਲ ਨਹੀਂ ਹੈਗੀ। ਸਾਨੂੰ ਚੌਂਕੀਦਾਰ ਜ਼ਰੂਰ ਰੱਖਣਾ ਚਾਹੀਦਾ। ਹਾਂਜੀ, ਆਹ ਚੱਕਰ ਹੈ ਜੀ।
ਤੇ ਸਰਕਾਰ ਨੂੰ ਕੀ ਅਪੀਲ ਕਰਦੇ ਆ ਜੀ ਇਸ ਬਾਰੇ?
ਸਰਕਾਰ ਤਾਂ ਹੁਣ ਵਿਚਾਰੀ ਕੀ ਕਰ ਸਕਦੀ ਆ? ਹੁਣ ਸਾਡਾ ਵੀ ਫਰਜ਼ ਬਣਦਾ ਚ ਰੱਖਣਾ ਚੌਂਕੀਦਾਰ। ਜੇ ਅਸੀਂ ਇੰਨਾ ਮਾਲ ਭਰਿਆ ਵਾ, ਸਾਡਾ ਵੀ ਫਰਜ਼ ਬਣਦਾ ਰੱਖਣ ਦਾ। ਸਰਕਾਰ ਤਾਂ ਹੁਣ ਆਪਣਾ ਜ਼ੋਰ ਲਾਉਂਦੀ ਆ ਵੀ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ ਹੋਵਾ। ਘੁੰਮਦੇ ਫਿਰਦੇ ਆ, ਚੋਰ ਤਾਂ ਫਿਰ ਚੋਰੀ ਕਿਸੇ ਟਾਈਮ ਕਰਦੇ ਜਾਂ ਕੋਈ ਬੰਦਾ ਨਹੀਂ ਹੁੰਦਾ ਫਿਰ ਕਰ ਲੈ ਜਾਂਦੇ।
ਤੇ ਆਪਾਂ ਪੁਲਿਸ ਨੂੰ ਕੋਈ ਇਤਲਾਹ ਵਗੈਰਾ ਦਿੱਤੀ ਹੈ?
ਹਾਂਜੀ, ਮੇਰਾ ਬੱਚਾ ਹੁਣ ਉੱਥੇ ਗਿਆ ਵਾ, ਚੌਂਕੀ ਗਿਆ ਵਾ, ਹੁਣ ਉਹ ਇਤਲਾਹ ਦੇਣ ਗਿਆ ਵਾ। ਹਾਂਜੀ, ਪਹੁੰਚਿਆ ਉੱਥੇ।
ਤੇ ਤੁਸੀਂ ਦੇਖੋ, ਅ, ਜੇ ਇਹ ਦੁਬਾਰੇ ਮੈਂ ਫਿਰ ਕਹਾਂਗਾ ਵੀ ਦੇਖੋ, ਚਾਦਰ ਜਿਹੜੀ ਬਹੁਤ ਮੋਟੀ ਜਿਹੜੀ ਚਾਦਰ ਹੈ ਉਹ ਦਿਖਾਈ ਦਿੰਦੀ ਹੈ। ਜੇ ਕਿਤੇ ਇਹ ਚਾਦਰ ਕੋਈ ਬਰੀਕ ਹੁੰਦਾ ਜਾਂ ਮਟੀਰੀਅਲ ਹਲਕਾ ਲੱਗਿਆ ਹੁੰਦਾ ਤਾਂ ਇਹ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਜਾਣਾ ਸੀ। ਦੁਕਾਨ ਦੇ ਵਿੱਚ ਬਹੁਤ ਲੱਖਾਂ ਦਾ ਸਮਾਨ ਹੈ ਜਿਹੜਾ, ਤੇ ਉੱਪਰੋਂ ਵੀ ਜੇ ਆਪਾਂ ਦਿਖਾਈਏ ਤਾਂ ਉੱਪਰੋਂ ਵੀ ਜਿਹੜੀ ਕਾਫੀ ਕੋਸ਼ਿਸ਼ ਜਿਹੜੀ ਕੀਤੀ ਗਈ ਹੋਈ ਸੀ। ਤੇ ਜੇ ਸ਼- ਅ, ਵਧੀਆ ਮਟੀਰੀਅਲ ਜੇ ਆਪਾਂ ਲਾਉਂਦੇ ਆ ਤਾਂ ਉਹਦਾ ਕਿਤੇ ਨਾ ਕਿਤੇ ਸਾਨੂੰ ਜਿਹੜਾ ਅ, ਫਾਇਦਾ ਹੀ ਹੁੰਦਾ, ਨੁਕਸਾਨ ਨਹੀਂ ਹੁੰਦਾ। ਤੇ ਆਪਾਂ ਹੋਰ ਚੀਜ਼ ਦਿਖਾਈਏ ਵੀ ਇੱਥੇ ਇੱਕ ਅ, ਇੱਟ ਰੱਖਣ ਤੋਂ ਬਾਅਦ ਕੋਈ ਚੀਜ਼ ਰੱਖੀ ਗਈ ਹੈ ਜਿਹਦੇ ਨਾਲ ਸ਼ਟਰ ਪੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ। ਅ, ਟਾਇਲ ਵੀ ਟੁੱਟੀ ਹੋਈ ਹੈ, ਤੁਸੀਂ ਤੁਹਾਨੂੰ ਦਿਖਾਈ ਦੇ ਰਹੀ ਹੈ। ਤੇ ਬੜੀ ਹੀ ਮੰਦਭਾਗੀ ਜਿਹੜੀ ਖਬਰ ਇਹ ਘਨੌਲੀ ਬਟਵਾਲ ਇਲੈਕਟ੍ਰੀਕਲ ਦੀ ਹੈਗੀ ਆ। ਅਸੀਂ ਦੁਬਾਰੇ ਫਿਰ ਬੇਨਤੀ ਕਰਦੇ ਹਾਂ ਸਾਰੇ ਦੁਕਾਨਦਾਰ ਭਰਾ ਨੂੰ ਵੀ ਆਪਣੀ ਸੇਫਟੀ ਜ਼ਰੂਰ ਰੱਖੋ, ਜਿੱਥੇ ਸਰਕਾਰ ਵੱਲੋਂ ਜਿਹੜਾ ਬਲੈਕ ਆਊਟ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਜਿਹਦੇ ਵਿੱਚ ਲਾਈਟਾਂ ਬੰਦ ਕਰਨ ਦੀ ਜਿਹੜੀ ਹਦਾਇਤ ਦਿੱਤੀ ਗਈ ਸੀ, ਪਰ ਹੁਣ ਉਹ ਜੰਗ ਜਿਹੜਾ ਖਤਮ ਹੋ ਚੁੱਕਿਆ। ਤੇ ਹੁਣ ਤੁਸੀਂ ਲਾਈਟਾਂ ਜਿਹੜੀਆਂ ਅ, ਤਕਰੀਬਨ ਆਪਣੀ ਦੁਕਾਨਾਂ ਦੀ ਜਿਹੜੀ ਸੇਫਟੀ ਵਾਸਤੇ ਤੁਸੀਂ ਜ਼ਰੂਰ ਕੈਮਰੇ ਦੀ ਜਿਹੜੀ ਲਾਈਟ ਹੈ ਉਹ ਔਨ ਕਰ ਸਕਦੇ ਹੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।